Aam Aadmi party ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ ਮਾੜੀ ਸ਼ਬਦਾਵਲੀ ਵਰਤਣ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਸਮਰਥਕ ਵੱਡੀ ਗਿਣਤੀ ਦੇ ਵਿੱਚ ਰੋਸ ਮੁਜ਼ਾਹਰਾ ਕਰਦੇ ਹੋਏ ਕਚਹਿਰੀ ਚੌਕ ਵਿਖੇ ਪਹੁੰਚੇ। ਉੱਥੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ। ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਜਿਸ ਸੰਵਿਧਾਨ ਦੀ ਸਹੁੰ ਚੁੱਕ ਕੇ ਅਮਿਤ ਸ਼ਾਹ ਮੰਤਰੀ ਬਣੇ ਨੇ, ਉਸ ਸੰਵਿਧਾਨ ਦੇ ਨਿਰਮਾਤਾ ਬਾਰੇ ਉਹਨਾਂ ਨੇ ਮੰਦਾ ਬੋਲ ਕੇ ਗਲਤ ਕੀਤਾ ਹੈ। ਆਪ ਆਗੂਆਂ ਨੇ ਮੰਗ ਰੱਖੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ ਮਾੜੀ ਸ਼ਬਦਾਵਲੀ ਬੋਲਣ ਦੀ ਸਜ਼ਾ ਵਜੋਂ ਰਾਸ਼ਟਰਪਤੀ ਨੂੰ ਅਮਿਤ ਸ਼ਾਹ ਨੂੰ ਅਹੁਦੇ ਤੋਂ ਬਰਖਾਸਤ ਕਰਨ ਦੀ ਸਿਫਾਰਿਸ਼ ਕਰਨ।
ਅਹ ਮਾਮਲਾ ਏਦਾਂ ਹੈ ਜੀ ਕਿ ਜਿਹੜੀ ਜ਼ੁਬਾਨ ਹੁੰਦੀ ਹੈ ਨਾ, ਉਹ 'ਚ ਹੱਡੀ ਨਹੀਂ ਹੁੰਦੀ, ਪਰ ਹੱਡੀਆਂ ਤੜਾਉਣ ਦੀ ਤਾਕਤ ਰੱਖਦੀ ਹੈ। ਮਾੜੀ ਜ਼ੁਬਾਨ ਜਿਹੜੀ ਹੈਗੀ ਆ, ਉਹ ਰਾਜ ਭਾਗ ਵੀ ਖਤਮ ਕਰ ਦਿੰਦੀ ਹੈ, ਮਾੜੀ ਜ਼ੁਬਾਨ ਹੱਡੀਆਂ ਵੀ ਤੜਾ ਦਿੰਦੀ ਹੈ ਤੇ ਮਾੜੀ ਜ਼ੁਬਾਨ ਜਿਹੜੀ ਹੈਗੀ ਆ, ਉਹ ਕਿਸੇ ਪਾਸੇ ਤੁਹਾਡੀ ਇੱਜ਼ਤ ਨਹੀਂ ਰਹਿਣ ਦਿੰਦੀ। ਲੋਕਾਂ ਦੇ ਵਿੱਚ ਵਿਰੋਧ ਹੈਗਾ। ਜਿਹੜਾ ਗ੍ਰਹਿ ਮੰਤਰੀ ਅਮਿਤ ਸ਼ਾਹ ਹੈਗਾ ਆ ਭਾਰਤੀ ਜਨਤਾ ਪਾਰਟੀ ਦਾ, ਮੋਦੀ ਸ਼ਾਹ ਦਾ ਹੱਥ ਠੋਕਿਆ ਹੈਗਾ ਔਰ ਮੋਦੀ ਸ਼ਾਹ ਦੇ ਇਸ਼ਾਰੇ ਦੇ ਮੋਦੀ ਦੇ ਇਸ਼ਾਰੇ ਦੇ ਉੱਤੇ ਹੀ ਅਮਿਤ ਸ਼ਾਹ ਜਿਹੜਾ ਇਹੋ ਜਿਹੇ ਪੁੱਠੇ ਸਿੱਧੇ ਬਿਆਨ ਦਿੰਦਾ। ਦੇਖੋ, ਸੰਵਿਧਾਨ ਨਿਰਮਾਤਾ ਸਾਡੇ ਜਿਹੜੇ ਬਾਬਾ ਭੀਮ ਰਾਓ ਅੰਬੇਡਕਰ ਨੇ, ਜਿਹੜੇ ਇੱਕ ਬਹੁਤ ਹੀ ਅੱਛੀ ਅੱਛੀ ਉੱਚੀ ਔਰ ਸੱਚੀ ਸੁੱਚੀ ਸ਼ਖਸੀਅਤ ਨੇ, ਉਹਨਾਂ ਉੱਤੇ ਜਿਹੜੀ ਗਲਤ ਟਿੱਪਣੀ ਕਰਨੀ ਹੈਗੀ, ਮੈਂ ਸਮਝਦਾ ਇਹ ਸਾਡੇ ਸੰਵਿਧਾਨ ਦੇ ਉੱਤੇ ਵੀ ਅਟੈਕ ਹੋ ਰਿਹਾ, ਸਾਡੇ ਲੋਕਤੰਤਰ ਦੇ ਉੱਤੇ ਅਟੈਕ ਹੋ ਰਿਹਾ ਤੇ ਬਹੁਤ ਹੀ ਮੰਦਭਾਗਾ ਕਾਰਾ ਹੈਗਾ। ਅਹ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਹਰੇਕ ਪਾਸੇ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਪੁਤਲਾ ਫੂਕ ਕੇ ਜਿਹੜਾ ਮੁਜ਼ਾਹਰਾ ਕੀਤਾ ਜਾ ਰਿਹਾ ਔਰ ਅ, ਮੰਗ ਕੀਤੀ ਜਾ ਰਹੀ ਹੈ ਕਿ ਇਹਦੀ ਜਿਹੜੀ ਅ, ਬਣਾਉਟੀ ਕੁਰਸੀ ਹੈਗੀ ਆ, ਐਕਚੁਅਲ ਚ ਕੀ ਆ ਕਿ ਇਹਨਾਂ ਦੀ ਧੌਣ ਚ ਕਿੱਲਾ ਫਸ ਗਿਆ। ਜਦੋਂ ਦੂਸਰੀ ਵਾਰ ਰਾਜ ਆਇਆ, ਤੀਸਰੀ ਵਾਰ ਰਾਜ, ਇਹ ਆਪਣੀਆਂ ਆਪਣੀਆਂ ਆਪ ਇਹੀ ਸੋਚਦੇ ਨੇ ਕਿ ਸਾਡਾ ਹੀ ਰਾਜ ਹੈ, ਅਸੀਂ ਆਪਣਾ ਜਿਹੜਾ ਹਿੰਦੂ ਰਾਸ਼ਟਰ ਅ, ਦੀ ਜਿਹੜੀ ਪੂੰਛ ਫੜ ਕੇ ਇਹ ਲੱਗੇ ਹੋਏ ਨੇ। ਇੱਥੇ ਹਰ ਇੱਕ ਧਰਮ ਦੇ ਲੋਕ ਨੇ, ਇੱਥੇ ਸਿੱਖ ਵੀ ਨੇ, ਮੁਸਲਮ ਵੀ ਨੇ, ਅ, ਹਿੰਦੂ ਵੀ ਨੇ, ਈਸਾਈ ਵੀ ਨੇ, ਬੋਧੀ ਵੀ ਨੇ, ਸਾਰੇ ਜਿਹੜੇ ਧਰਮਾਂ ਦਾ ਮਿਕਸਚਰ ਜਿਹੜਾ ਹੈਗਾ ਭਾਰਤ ਦੇਸ਼ ਹੈਗਾ। ਤੋਂ ਇਹਨਾਂ ਦੀ ਜਿਹੜੀ ਧੌਣ ਚ ਕਿੱਲਾ ਹੈਗਾ, ਉਹ ਇਸ ਵਾਰ ਇਹ ਭਾਰਤੀ ਜਨਤਾ ਪਾਰਟੀ ਦੀ ਧੌਣ ਚੋਂ ਨਿਕਲ ਚੁੱਕਾ। ਪਰ ਕਿਤੇ ਨਾ ਕਿਤੇ ਇਹਨਾਂ ਨੂੰ ਹਜੇ ਵੀ ਅਕਲ ਨਹੀਂ ਆਈ ਕਿ ਇੰਨੀਆਂ ਘੱਟ ਸੀਟਾਂ ਦੇ ਬਾਵਜੂਦ ਲੋਕ ਇਹਨਾਂ ਨੂੰ ਪਸੰਦ ਨਹੀਂ ਕਰ ਰਹੇ। ਜੇ ਇਹਨਾਂ ਦੀ ਸਰਕਾਰ ਬਣ ਰਹੀ ਆ ਤੇ ਫਿਰ ਵੀ ਆਪਣੀਆਂ ਮਨਮਾਨੀਆਂ ਕਰਨੋਂ ਨਹੀਂ ਹਟਦੇ ਹੈਗੇ।
ਕਾਰਨ ਇੱਕੋ ਇੱਕ, ਭਾਰਤੀ ਜਨਤਾ ਪਾਰਟੀ ਜਦੋਂ ਦੀ ਵੀ ਇਹ ਦੇਸ਼ ਤੇ ਇਹਨਾਂ ਦੀ ਸੱਤਾ ਤੇ ਆਈ ਆ, ਇਹਨਾਂ ਦਾ ਇੱਕੋ ਇੱਕ ਮਕਸਦ ਹੈ ਦੇਸ਼ ਦਾ ਸੰਵਿਧਾਨ ਬਦਲਣ ਦਾ। ਜਿਹੜੇ ਦਬਲੇ ਕੁਚਲੇ ਲੋਕ ਨੇ, ਜਿਹੜੇ ਗਰੀਬ ਗੁਰਬਾ ਲੋਕ ਨੇ, ਉਹਨਾਂ ਦੇ ਉਹਨਾਂ ਦੇ ਹੱਕ ਹਕੂਕ ਨੂੰ ਖੋਹਣਾ। ਇਹ ਕਹਿੰਦੇ ਕਿ ਜਿਹੜਾ ਹੈ ਜਿਹੜਾ ਜ- ਬਾਬਾ ਰਾਓ ਭੀਮ ਰਾਓ ਅੰਬੇਦਕਰ ਸਾਹਿਬ ਅੰਬੇਦਕਰ ਫੈਸ਼ਨ ਬਣ ਗਿਆ। ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜੋ ਵੀ ਅੱਜ ਦਲਿਤ ਤਰੱਕੀ ਕਰ ਰਿਹਾ ਇਸ ਦੇਸ਼ ਦੇ ਵਿੱਚ, ਉਸ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਸੋਚ ਕਰਕੇ, ਉਹਨਾਂ ਦੇ ਸੰਵਿਧਾਨ ਕਰਕੇ ਕਰ ਰਿਹਾ। ਅਦਰਵਾਈਜ਼ ਜਿਹੜਾ ਇਹ ਸੰਵਿਧਾਨ, ਜਿਹੜੇ ਮਨੂ ਸਮ੍ਰਿਤੀ ਜਿਹੜੀ ਇਹ ਜਿਹੜੀ ਸਥਾਪਿਤ ਕਰਨਾ ਚਾਹੁੰਦੇ, ਉਹਦਾ ਸੰਵਿਧਾਨ ਬਣਾਉਣਾ ਚਾਹੁੰਦੇ ਆ, ਉਹਦੇ ਵਿੱਚ ਇੱਕ ਦਲਿਤ ਨੂੰ ਕਿਤੇ ਚਾਹੀਦਾ ਕੱਪੜਾ ਕੀ ਜੁੱਤੀ ਨਹੀਂ ਪਾ ਸਕਦਾ, ਕੋਈ ਘੋੜੀ ਨਹੀਂ ਚੜ੍ਹ ਸਕਦਾ। ਜਿਹੜੇ ਦਲਿਤ ਅੱਜ ਦੀ ਡੇਟ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ ਤੇ ਬਾਬਾ ਸਾਹਿਬ ਦੇ ਕਰਕੇ ਮਾਣ ਰਹੇ ਨੇ।
ਸਰ, ਕੀ ਇਹ ਹਿੰਦੂ ਤੱਤਵ ਬਣਾਉਣਾ ਚਾਹੁੰਦੇ?
ਬਿਲਕੁਲ, ਇਹ ਤੇ ਰੋਜ਼ ਇਹਨਾਂ ਦੇ ਮੰਤਰੀ ਜਿਹੜੇ ਕਹਿ ਰਹੇ ਨੇ, ਇਹਨਾਂ ਦੇ ਜਿਹੜੇ ਹੈਗੇ ਆ ਐਮਪੀ ਕਹਿ ਰਹੇ ਨੇ ਕਿ ਅਸੀਂ ਇਸ ਨੂੰ ਹਿੰਦੂ ਰਾਸ਼ਟਰ ਬਣਾਉਣਾ। ਜੇ ਕੋਈ ਹੋਰ ਗੱਲ ਕਰੇ ਤਾਂ ਉਹਦੇ ਉੱਪਰ ਜਿਹੜਾ ਦੇਸ਼ ਧਰੋਹ ਦੇ ਮੁਕੱਦਮੇ ਦਾਖਲ ਹੁੰਦੇ ਨੇ। ਪਰ ਇਹ ਜੋ ਮਰਜ਼ੀ ਕਰੀ ਜਾਣ, ਜਿੰਦਾ ਮਰਜ਼ੀ ਉਲਟੀਆਂ ਸਿੱਧੀਆਂ ਗੱਲਾਂ ਕਰੀ ਜਾਣ, ਇਸ ਦੇਸ਼ ਨੂੰ ਪਾੜਨ ਦੀਆਂ ਗੱਲਾਂ ਕਰੀ ਜਾਣ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਅਸੀਂ ਇਸ ਗੱਲ ਗੱਲ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਬਾਬਾ ਸਾਹਿਬ ਦੀ ਸੋਚ ਨੂੰ ਸਲਾਮ ਕਰਦੇ, ਉਹਦੇ ਸੰਵਿਧਾਨ ਦੇ ਮੁਤਾਬਕ ਇਸ ਦੇਸ਼ ਨੂੰ ਚਲਾਉਣ ਵਾਲੇ ਜਿਹੜੇ ਸੰਸਥਾ ਉਹਦੇ ਉਹਦੇ ਨਾਲ ਖੜੇ ਆ ਔਰ ਲੋਕਾਂ ਨੂੰ ਇਹ ਅਪੀਲ ਕਰਦੇ ਆ ਕਿ ਇਸ ਪਾਰਟੀ ਦਾ, ਖਾਸ ਕਰ ਜਿਹੜੇ ਬੀਜੇਪੀ ਜਮਾਤ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾ ਸਕੇ, ਤਾਂ ਕਿ ਇਹ ਜਿਹੜੀ ਦੇਸ਼ ਦੀ ਜਿਹੜੀ ਆਪਸ ਵਿੱਚ ਭਾਈਚਾਰਕ ਸਾਂਝ ਬਣੀ ਰਵੇ। ਵਰਨਾ ਜਦੋਂ ਦੀ ਬੀਜੇਪੀ ਸਰਕਾਰ ਜਿਹੜੀ ਆ ਸੱਤਾ ਵਿੱਚ ਆਈ ਆ, ਇਹ ਲੋਕਾਂ ਦੇ ਵਿੱਚ ਜਿਹੜੇ ਆ ਨਫ਼ਰਤ ਪੈ ਰਹੀ ਆ, ਆਪਸ ਵਿੱਚ ਭਾਈਚਾਰਕ ਵੰਡੀਆਂ ਪਾ ਰਹੀ ਆ। ਇਹ ਸਾਰੀਆਂ ਤੋਂ ਬਚਣ ਲਈ ਸਾਨੂੰ ਸੰਵਿਧਾਨ ਦੀ ਜਿਹੜੀ ਮੇਨ ਜਿਹੜੀ ਸੋਚ ਆ, ਬਾਬਾ ਸਾਹਿਬ ਦੀ ਜਿਹੜੀ ਮੇਨ ਸੋਚ ਆ, ਉਹਦੇ ਮੁਤਾਬਕ ਚੱਲਾਂਗੇ, ਨਹੀਂ ਤਾਂ ਅਸੀਂ ਆਪਸ ਵਿੱਚ ਜਿਹੜਾ ਹੈ ਇੱਥੇ ਖੂਨ ਖਰਾਬਾ ਕਰਾਂਗੇ, ਜਿੱਥੋਂ ਬਚਣ ਦੀ ਲੋੜ ਆ।
ਇਹ।